ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਮੇਰੇ ਭੈਣ ਭਾਈਆਂ ਨੂੰ, ਤੇ ਕਿਰਨ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਜੀ। ਤੇ ਅੱਜ ਦਾ ਬਲੌਗ ਬਾਈ, ਅੱਜ ਮੇਰਾ ਪ੍ਰਭਜੋਤ ਹੋ ਗਿਆ ਜੀ ਢਿੱਲਾ ਥੋੜਾ ਜਿਹਾ। ਵਾਲ ਬਹੁਤ ਭਾਰੀ ਆ, ਕਿਉਂਕਿ ਰਾਤ ਨੂੰ ਇਹ ਵਾਲ ਖੁੱਲੇ ਛੱਡ ਕੇ ਸੋ ਜਾਂਦਾ ਹੈ, ਜੂੜਾ ਬਹੁਤ ਕੱਸ ਹੋ ਜਾਂਦਾ ਇਹਦਾ ਤੇ ਪ੍ਰੋਬਲਮ ਆਉਂਦੀ ਹੈ ਇਹਨੂੰ, ਸਿਰ ਦਰਦ ਕਰਨ ਲੱਗ ਜਾਂਦਾ ਤੇ ਰਾਤ ਦਾ ਹੀ ਢਿੱਲਾ ਇਹ ਬਹੁਤ। ਨਾ ਇਹ ਆਪ ਸੋਇਆ ਤੇ ਨਾ ਮੈਨੂੰ ਸੌਣ ਦਿੱਤਾ ਇਹਨੇ ਭਾਈ, ਤੇ ਕਿਉਂਕਿ ਜ਼ਿਆਦਾ ਪ੍ਰੋਬਲਮ ਸੀਗੀ, ਬੁਖਾਰ ਹੋ ਗਿਆ ਇਹਨੂੰ ਜ਼ਿਆਦਾ। ਤੇ ਬਾਕੀ ਮੇਰਾ ਕੰਮਕਾਰ ਪਿਆ ਸਾਰਾ ਹੀ ਕਰਨੇ ਨੂੰ, ਕੁਛ ਮੈਂ ਕੰਮਕਾਰ ਨਿਬੇੜ ਦਿੱਤਾ ਤੇ ਜਿੱਦਾਂ ਖਾ ਪਿਆ ਰਹਿੰਦਾ ਸਾਰਾ ਆਪਣਾ ਖਲਾਰਾ ਪਿਆ ਰਹਿੰਦਾ। ਬਾਕੀ ਮੇਰਾ ਕੰਮ ਥੋੜਾ ਬਹੁਤਾ ਨਿਬੜ ਗਿਆ, ਬਾਕੀ ਥੋੜਾ ਰਹਿ ਚੁੱਕਿਆ। ਫਿਰ ਮੈਂ ਜਾਣਾ ਬਾਜ਼ਾਰ, ਬਾਜ਼ਾਰ ਜਾ ਕੇ ਪ੍ਰਭਜੋਤ ਨੂੰ ਦਵਾ ਕੇ ਲਿਆਉਣੀ ਆ ਦਵਾਈ। ਦੇਖਦੇ ਹਾਂ ਹੁਣ ਜਾ ਕੇ, ਬਾਕੀ ਸਮਾਨ ਚੱਕਣ ਵਾਲਾ ਫਿਰ, ਕਿਉਂਕਿ ਬੱਚੇ ਵੀ ਨਹੀਂ ਚੱਕਦੇ ਸਮਾਨ, ਭੱਜ ਨੱਠ ਸਵੇਰੇ ਬਹੁਤ ਜ਼ਿਆਦਾ ਹੁੰਦੀ ਆ। ਇਹ ਹੈਗੀ ਆ ਜੀ ਮੇਰੀ ਸੱਸੂ ਮਾਤਾ ਦੀ ਖੁੰਡੀ, ਜਿਹਦੇ ਵਿੱਚ ਮੈਂ ਆਪਣੀ ਵੀਡੀਓ ਬਣਾਉਂਦੀ ਹੁੰਦੀ ਸੀ ਇਹਦੇ ਨਾਲ। ਇਹ ਖੁੰਡੀ ਮੇਰੇ ਕੋਲੇ ਆ। ਬਾਕੀ ਸਮਾਨ ਪਿਆ ਆਪਣਾ ਚੱਕਣੇ ਨੂੰ ਅਜੇ ਸਾਰਾ ਹੀ, ਥੋੜਾ ਬਹੁਤਾ ਚੱਕ ਦਿੱਤਾ ਮੈਂ। ਕੰਮ ਤਾਂ ਘਰ ਦੇ ਬਈ ਖਤਮ ਹੁੰਦੇ ਹੀ ਨਹੀਂ, ਨਾ ਕਦੇ ਹੋਣੇ ਆ। ਤੇ ਮੇਰਾ ਸਵੇਰੋਂ ਗਿਰ ਗਿਆ ਭਾਈ ਕਿਤੇ ਕੋਕਾ, ਕੋਕਾ ਮੇਰਾ ਲੱਭਿਆ ਨਹੀਂ, ਪਤਾ ਨਹੀਂ ਦੁੱਧ ਲੈਣ ਗਈ ਸੀ ਜਾ ਕੇ, ਉੱਥੋਂ ਹੀ ਗਿਰ ਗੁਰ ਗਿਆ ਕਿਤੇ, ਮੈਨੂੰ ਪਤਾ ਹੀ ਨਹੀਂ ਲੱਗਿਆ। ਜੇ ਕਰਮਾਂ 'ਚ ਹੋਇਆ ਤਾਂ ਮਿਲ ਜਾਏਗਾ, ਨਹੀਂ ਤਾਂ ਫਿਰ ਰੱਬ ਰਾਖਾ ਜੀ। ਸਵੇਰੋਂ ਦੇਖਿਆ ਮੈਂ ਵੀ ਨਹੀਂ ਹੈਗਾ ਕੋਕਾ ਮੇਰਾ। ਬਾਕੀ ਬੱਚਿਆਂ ਦੀ ਪੜ੍ਹਾਈਆਂ ਚੱਲਦੀਆਂ ਹੁੰਦੀਆਂ ਰਾਤ ਤੱਕ, ਇਹਨਾਂ ਨੂੰ ਸਵੇਰੇ ਸੈੱਟ ਕਰਕੇ ਰੱਖਣਾ ਪੈਂਦਾ ਸਾਰਾ ਹੀ।
ਗੰਦਗੀ ਮੈਨੂੰ ਪਸੰਦ ਨਹੀਂ ਬਿਲਕੁਲ ਵੀ ਘਰ ਵਿੱਚ। ਜਿੱਦਾਂ ਸਮਾਨ ਪਿਆ ਰਹਿੰਦਾ, ਖਲਾਰਾ ਪਿਆ ਰਹਿੰਦਾ, ਮੈਨੂੰ ਅੱਛਾ ਨਹੀਂ ਲੱਗਦਾ। ਸਾਰਾ ਸਮਾਨ ਸਾਂਭ ਕੇ ਰੱਖਣਾ ਪੈਂਦਾ। ਹਾਂਜੀ, ਫਿਰ ਮੈਂ ਹੁਣ ਜਾਣਾ ਬਾਜ਼ਾਰ। ਬਾਜ਼ਾਰ ਤੇ ਜਾ ਕੇ ਲਿਆਵਾਂਗੇ ਦਵਾਈ ਪ੍ਰਭਜੋਤ ਜੋਗੀ ਤੇ ਚੈੱਕ ਕਰਾ ਕੇ ਲਿਆਉਂਦੇ ਆ ਇਹਨੂੰ ਵੀ ਬੁਖਾਰ ਕਿੰਨਾ ਏ। ਮੈਂ ਵਿਕਸ ਵੀ ਮਲਦੀ ਰਹੀ ਇਹਦੇ ਬੈਠੀ ਭਾਈ ਸਾਰੀ ਰਾਤ, ਕਿਉਂਕਿ ਛੋਟਾ ਹੈ ਤੇ ਮੈਨੂੰ ਤਾਂ ਕਹਿ ਰਿਹਾ ਤਾਂ ਵੀ ਸੋ ਜਾ ਮੰਮਾ, ਮੈਂ ਆਪੇ ਸੋ ਜਾਊਂਗਾ, ਜਦ ਮੈਨੂੰ ਨੀਂਦ ਆਊਗੀ ਤੁਸੀਂ ਸੋ ਜਾਓ। ਪਰ ਸਮਝਦਾਰ ਬਹੁਤ ਹੈ, ਅੱਛਾ ਹੈ, ਗੁੱਡ ਬੱਚਾ ਮੇਰਾ। ਪਰਮਾਤਮਾ ਹਮੇਸ਼ਾ ਇਹਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਡੇ ਬੱਚਿਆਂ ਨੂੰ ਵੀ ਪਰਮਾਤਮਾ ਹਮੇਸ਼ਾ ਖੁਸ਼ ਰੱਖੇ ਤੇ ਤਰੱਕੀਆਂ ਦੇਵੇ ਜੀ ਸਾਰੇ ਭੈਣ ਭਾਈਆਂ ਨੂੰ। ਤੇ ਅੱਜ ਛੁੱਟੀ ਕਰਵਾਈ ਆ ਮੈਂ ਇਹਦੀ ਪਹਿਲੀ ਵਾਰ, ਨਹੀਂ ਮੈਂ ਛੁੱਟੀ ਨਹੀਂ ਕਰਵਾਉਂਦੀ ਕਿਉਂਕਿ ਜ਼ਿਆਦਾ ਪ੍ਰੋਬਲਮ ਵਿੱਚ ਸੀਗਾ। ਇਹ ਪੀਂਦਾ ਕੋਲਡ ਕੌਫੀ, ਕੋਲਡ ਕੌਫੀ ਵਿੱਚ ਬਰਫ਼ ਪਾ ਕੇ ਬਹੁਤ ਜ਼ਿਆਦਾ ਪੀਂਦੇ ਸੀ ਦੋਨੋਂ ਭੈਣ ਭਾਈ ਆਪਣਾ, ਸਾਰੇ ਦਿਨ ਕੋਲਡ ਕੌਫੀ ਸੀ। ਹੁਣ ਇਹਨੂੰ ਕਿਉਂਕਿ ਮੌਸਮ ਚੇਂਜ ਹੋ ਗਿਆ, ਕੁਛ ਗਰਮ ਸਰਦ ਹੋ ਗਿਆ ਸਰੀਰ, ਇਸ ਕਰਕੇ ਛਾਤੀ ਜਾਮ ਹੋ ਗਈ ਇਹਦੀ। ਤੇ ਹੁਣ ਜਾਂਦੇ ਆਪਾਂ ਦਵਾਈ ਲੈਣ, ਠਾਲਦੇ ਆ ਪ੍ਰਭਜੋਤ ਨੂੰ। ਨੌ ਵੱਜ ਚੁੱਕੇ ਆ ਜੀ, ਕਿਉਂਕਿ ਡਾਕਟਰ ਵੀ ਦਸ ਵਜੇ ਬਹਿੰਦੇ ਆ, ਦੁਕਾਨਾਂ 'ਚ ਖੁੱਲ੍ਹੀਆਂ ਨਹੀਂ। ਮੈਂ ਲੇਟ ਠਾਲਿਆ ਵੀ ਚਲੋ ਥੋੜ੍ਹਾ ਰੈਸਟ ਕਰ ਲੇਗਾ। ਹਾਂਜੀ, ਪ੍ਰਭਜੋਤ ਮੈਂ ਠਾਲ ਦਿੱਤਾ ਤੇ ਮੈਂ ਹੁਣ ਆਪਣੀ ਸਕੂਟਰੀ ਕੱਢਦੀ ਆ ਬਾਹਰ। ਪ੍ਰਭਜੋਤ ਦੀ ਹੈਲਪ ਲੈ ਕੇ ਸਕੂਟਰੀ ਬਾਹਰ ਕੱਢੂੰਗੀ ਕਿਉਂਕਿ ਉਚਾਈ ਬਹੁਤ ਹੈ, ਘਰ ਸਾਡਾ ਉਚਾਈ ਵਿੱਚ ਹੈ। ਹਜੇ ਪ੍ਰਭਜੋਤ ਹੋ ਰਿਹਾ ਤਿਆਰ, ਫਿਰ ਚੱਲਦੇ ਆ ਜੀ ਬਾਜ਼ਾਰ ਨੂੰ, ਲੈ ਕੇ ਆਉਂਦੇ ਆ ਦਵਾਈ। ਜੋ ਸਾਡੇ ਫਰਜ਼ ਆਪਾਂ ਪੂਰੇ ਕਰਾਂਗੇ, ਜੋ ਬੱਚਿਆਂ ਦੇ ਉਹ ਵੀ ਕਰੀ ਜਾਂਦੇ ਆ, ਕਿਉਂਕਿ ਛੋਟੇ ਆ ਜੇ। ਤੇ ਚੱਲਦੇ ਅਸੀਂ ਬਾਜ਼ਾਰ, ਫਿਰ ਮਿਲਦੇ ਆ ਬਾਜ਼ਾਰ 'ਚ ਜਾ ਕੇ ਜੀ। ਮੈਂ ਤੇ ਪ੍ਰਭਜੋਤ ਹੋ ਚੁੱਕਿਆ ਰੈਡੀ ਤੇ ਚੱਲੇ ਹੁਣ ਅਸੀਂ ਬਾਜ਼ਾਰ ਦਵਾਈ ਲੈਣ ਜੀ। ਚਲੋ ਮਿਲਦੇ ਆਪਾਂ ਬਾਜ਼ਾਰ ਵਿੱਚ ਜਾ ਕੇ। ਪ੍ਰਭਜੋਤ ਦੇ ਲਵਾਉਂਦੇ ਇੱਕ ਛੋਟੀ ਜਿਹੀ ਸੂਈ। ਜੇ ਡਾਕਟਰ ਨੇ ਸੂਈ ਲਾਈ ਤਾਂ ਠੀਕ ਹੈ ਜੀ, ਜੇ ਦਵਾਈ ਨਾਲ ਕੰਮ ਚੱਲ ਗਿਆ ਤਾਂ ਵੀ ਠੀਕ ਹੈ ਜੀ। ਤੇ ਪ੍ਰਭਜੋਤ ਹੋ ਗਏ ਜੀ ਰੈਡੀ। ਪ੍ਰਭਜੋਤ ਦੇਖੋ ਜੀ ਹੋ ਗਿਆ ਤਿਆਰ। ਚੱਲਦੇ ਹਾਂ ਹੁਣ ਅਸੀਂ ਬਾਜ਼ਾਰ ਨੂੰ ਦਵਾਈ ਲੈਣ। ਕੱਢਦੇ ਆਪਾਂ ਜੀ ਆਪਣੀ ਗੱਡੀ। ਗੱਡੀ ਵੀ ਮੈਨੂੰ ਆਉਂਦੀ ਹੈ ਚਲਾਉਣੀ, ਪਰ ਥੋੜ੍ਹਾ ਡਰ ਲੱਗਦਾ ਏ, ਪਰ ਆਪਣਾ ਸਕੂਟਰੀ ਵੀਰੇ ਠੀਕ ਆ ਆਪਾਂ ਤਾਂ।
ਘਰ ਆ ਗਿਆ ਆਪਣਾ।
ਸਟਵੀ, ਸਟਵੀ, ਸਟਵੀ। ਬ੍ਰੇਕ ਨਾ ਲਾਇਓ, ਚੜਾ ਲਓ ਰੈਸਟ ਨਾਲ, ਚੜਾ ਚੜਾ ਲਓ।
ਲਓ ਜੀ, ਪ੍ਰਭਜੋਤ ਨੂੰ ਦਵਾ ਲਿਆਂਦੀ ਆਪਣੇ ਸਟੀਮ, ਤੇ ਸਟੀਮ ਨਾਲ ਕਾਫੀ ਫਰਕ ਪੈ ਗਿਆ ਆਉਂਦੇ ਆਉਂਦੇ ਨੂੰ। ਤੇ ਹੁਣ ਲੈਣ ਲੱਗਿਆ ਦਵਾਈ, ਹੁਣ ਠੀਕ ਹੋਣਾ ਹੀ ਸੀਗਾ। ਹਾਂਜੀ, ਆਪਾਂ ਆ ਗਏ ਵਾਪਸ ਘਰਾਂ ਤੇ ਪ੍ਰਭਜੋਤ ਨੂੰ ਲਿਆਂਦੀ ਦਵਾਈ, ਪ੍ਰਭਜੋਤ ਲੈਣ ਲੱਗਿਆ ਦਵਾਈ। ਪ੍ਰਭਜੋਤ ਨੂੰ ਆਪਣੇ ਦਵਾ ਲਿਆਂਦੀ ਸਟੀਮ, ਸਟੀਮ ਨਾਲੇ ਫਰਕ ਪੈ ਗਿਆ ਕਿਉਂਕਿ ਮਸ਼ੀਨ ਰਾਹੀਂ ਸਟੀਮ ਦਵਾਈ ਇਹਨੂੰ ਛੇ ਛਾਤੀ ਜਾਮ ਜਿਹੀ ਹੋਈ ਤੇ ਉਹ ਖੁੱਲ੍ਹ ਗਈ। ਹੋਰ ਤਾਂ ਇੰਨਾ ਬੁਖਾਰ ਤਾਂ ਡਾਕਟਰ ਕਹਿੰਦੇ ਹੈ ਨਹੀਂ ਵੀ ਬ- ਬੁਖਾਰ ਨੋਰਮਲ ਆ। ਤੇ ਆਪਾਂ ਨੇ ਦਵਾਈ ਲਿਆਂਦੀ, ਦਵਾਈ ਦੇਤੀ ਡਾਕਟਰ ਨੇ ਦੋ ਸੌ ਤੀਹ ਰੁਪਏ ਦੀ। ਚਲੋ ਜੀ, ਹੁਣ ਇਹਨੂੰ ਛੇਤੀ ਛੇਤੀ ਆ ਜਾਵੇ ਆਰਾਮ ਤੇ ਦਵਾਈ ਲੈ ਲਵੇ ਹੁਣ ਪ੍ਰਭਜੋਤ। ਲੋ ਜੀ।